ਜਲੰਧਰ ਦੇ
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਪੁਲਿਸ ਕਮਿਸ਼ਨਰ ਵੱਲੋਂ ਚਾਰ ਜ਼ੋਨ ਬਣਾਏ ਗਏ ਨੇ। ਚਾਰ ਜ਼ੋਨਾਂ ਦੇ ਵਿੱਚ ਟ੍ਰੈਫਿਕ ਵਿਵਸਥਾ ਨੂੰ ਸੁਚਾਰੂ ਰੂਪ ਨਾਲ ਚਲਾਉਣ ਵਾਸਤੇ ਲੋਕਾਂ ਦੇ ਉੱਤੇ ਕੜੇ ਕਦਮ ਵੀ ਚੱਕੇ ਜਾ ਰਹੇ, ਲੋਕਾਂ ਨਾਲ ਲੋਕਾਂ ਦੇ ਉੱਤੇ ਸਖਤੀ ਵੀ ਕੀਤੀ ਜਾ ਰਹੀ। ਉਸੇ ਸਖਤੀ ਨੂੰ ਲੈ ਕੇ ਅੱਜ ਜਲੰਧਰ ਦੇ ਪ੍ਰੈਸ ਕਲੱਬ ਦੇ ਵਿੱਚ ਦੁਕਾਨਦਾਰਾਂ ਵੱਲੋਂ ਤੇ ਫੜੀਆਂ ਲਗਾਉਣ ਵਾਲਿਆਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ। ਇਸੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਹੈ ਪ੍ਰਧਾਨ ਹੈ ਮਾਰਕੀਟ ਦੇ, ਗੱਲਬਾਤ ਕਰਨ ਲਈ। ਪ੍ਰਧਾਨ ਜੀ, ਜੋ ਨਗਰ ਪੁਲਿਸ ਨੇ, ਪੁਲਿਸ ਕਮਿਸ਼ਨਰ ਨੇ ਕਾਰਵਾਈ ਕੀਤੀ ਹੈ, ਉਸ ਨੂੰ ਪਹਿਲਾਂ ਕਿੱਦਾਂ ਦੇਖਦੇ ਹੋ?
ਦੇਖੋ, ਇਹ ਲੇਟ ਕੀਤੀ ਹੋਈ ਸਹੀ ਕਾਰਵਾਈ ਮੈਂ ਇਹਨੂੰ ਸੱਤਰ ਪਰਸੈਂਟ ਮੰਨਾਂਗਾ, ਕਿਉਂਕਿ ਜੋ ਸ਼ਹਿਰ ਦੀ ਵਿਵਸਥਾ ਪਹਿਲੀਆਂ ਸਰਕਾਰਾਂ ਦੇ ਟਾਈਮ ਦੇ ਵਿੱਚ ਖਰਾਬ ਹੋ ਚੁੱਕੀਆਂ ਸੀਗੀਆਂ ਔਰ ਹੁਣ ਵੀ ਜਿਹੜਾ ਸਾਲ ਡੇਢ ਸਾਲ ਦਾ ਨਵੀਂ ਸਰਕਾਰ ਦਾ ਵੀ ਟਾਈਮ ਵੀ ਇਸੇ ਦੌਰ ਚੋਂ ਨਿਕਲਿਆ, ਉਹਦੇ ਵੱਲ ਸੁਧਾਰਿਆ ਹੋਇਆ ਕਦਮ ਮੈਂ ਗਿਣਾਂਗਾ ਜੀ।
ਹਾਂ, ਜੇ ਗੱਲ ਕਰਾਂ, ਚਾਰ ਜ਼ੋਨ ਬਣਾਏ ਗਏ ਆ ਪੁਲਿਸ ਕਮਿਸ਼ਨਰ ਵੱਲੋਂ, ਚਾਰ ਜ਼ੋਨਾਂ ਦੇ ਹੀ ਦੁਕਾਨਦਾਰ ਹੈ, ਠੀਕ ਹੈ ਜੀ। ਸੰਡੇ ਬਾਜ਼ਾਰ ਵੀ ਲੱਗਦਾ, ਪਹਿਲਾਂ ਸੰਡੇ ਬਾਜ਼ਾਰ ਕਿੰਨਾ ਕੁ ਲੱਗਦਾ ਸੀ, ਹੁਣ ਕਿੰਨਾ ਕੁ ਲੱਗਦਾ?
ਬੇਰੁਜ਼ਗਾਰੀ ਸਭ ਤੋਂ ਵੱਡੀ ਵਜ੍ਹਾ ਹੈ ਜੀ ਇਹਦੀ। ਸਮੇਂ-ਸਮੇਂ ਦੇ ਨਾਲ ਬਾਜ਼ਾਰ ਦੀ ਪਪੂਲੈਰਿਟੀ ਵੱਧਦੀ ਗਈ ਔਰ ਜੇ ਇਹੀ ਕਿਤੇ ਅੱਛੇ ਜ਼ੋਨ ਦੇ ਵਿੱਚ ਇਹਨਾਂ ਨੂੰ ਐਡਜਸਟ ਕਰ ਦਿੱਤਾ ਜਾਂਦਾ ਔਰ ਇੱਕ ਲਿਮਟਿਡ ਦਾਇਰਾ ਇਹਨਾਂ ਵਾਸਤੇ ਸੈੱਟ ਕਰ ਦਿੱਤਾ ਜਾਂਦਾ ਵੀ ਅਗਰ ਡੇਢ ਸੌ ਦੁਕਾਨਦਾਰ ਵੈਂਡਰਸ ਆਪਣਾ ਕੰਮ ਧੰਦਾ ਉੱਥੇ ਕਰਨਗੇ ਤੇ ਅੱਜ ਵੀ ਡੇਢ ਸੌ ਰਹਿੰਦੇ, ਲੇਕਿਨ ਇਹੋ ਜਿਹਾ ਕੁਛ ਵੀ ਨਹੀਂ ਹੋਇਆ, ਇਮਾਨਦਾਰੀ ਨਹੀਂ ਹੋਈ। ਗੱਲਾਂ ਬਹੁਤ ਹੋਈਆਂ ਬਟ ਇਮਾਨਦਾਰੀ ਦੇ ਨਾਲ ਕੋਈ ਸਟੈਪ ਨਹੀਂ ਚੁੱਕਿਆ ਗਿਆ। ਉਹਦੀ ਬਦੌਲਤ ਅੱਜ ਸੰਡੇ ਬਾਜ਼ਾਰ ਵੀ ਵੱਧਦਾ ਵੱਧਦਾ ਬਹੁਤ ਵੱਡਾ ਮਤਲਬ ਪੈਮਾਨੇ ਤੇ ਵੱਧ ਗਿਆ।
ਕਿਤੇ ਨਾ ਕਿਤੇ ਦੁਕਾਨਦਾਰ ਵੀ ਗਲਤ ਦਿਖਦੇ ਆ ਨਾ?
ਦੁਕਾਨਦਾਰ ਹਮੇਸ਼ਾ ਹੀ ਗਲਤ ਹੁੰਦਾ ਜੀ। ਦੁਕਾਨਦਾਰ ਜਿਹੜਾ ਫੜੀ ਲਗਾਉਣ ਵਾਲਾ ਹੈ ਜਾਂ ਰੇਹੜੀ ਲਗਾਉਣ ਵਾਲਾ, ਉਹਦੇ ਉੱਤੇ ਤਾਂ ਵੈਸੇ ਹੀ ਠੱਪਾ ਹੁੰਦਾ। ਜਦੋਂ ਪੁਲਿਸ ਵਾਲਾ ਵੀ ਜਾਂਦਾ, ਚਾਰ ਡੰਡੇ ਕਦੀ ਦੇਖਿਆ ਕਿ ਕਾਰ ਵਾਲੇ ਦੇ ਮਾਰਦੇ ਦੇਖਿਆ ਹੋਵੇ? ਉਹ ਰੇਹੜੀ ਵਾਲਿਆਂ ਵਾਸਤੇ ਹੀ ਹੁੰਦੇ ਆ ਕਾਨੂੰਨ, ਜਿੰਨੇ ਵੀ ਹੁੰਦੇ ਨਾ ਸਖਤ, ਇਹਨਾਂ ਇਹਨਾਂ ਲੋਕਾਂ ਵਾਸਤੇ ਹੁੰਦੇ ਆ। ਬਟ ਇਹਦੇ ਵਿੱਚ ਉਹਨਾਂ ਦੀ ਗਲਤੀ ਜੇ ਆਪਾਂ ਦੇਖੀ ਜਾਵੇ ਨਾ, ਉਹਨਾਂ ਦੀ ਗਲਤੀ ਇਹ ਹੈਗੀ ਆ ਕਿ ਇਹਨਾਂ ਦਾ coordination of police, coordination of corporations ਮੁਲਾਜ਼ਮ ਨਹੀਂ ਹੈਗਾ। ਉਹਨਾਂ ਦਾ ਇੱਕੋ ਹੀ ਆ ਕਿ ਜੇ ਸਖਤ ਆਫੀਸਰ ਸ਼ਰਮਾ ਜੀ ਵਰਗੇ ਜਿੱਦਾਂ ਹੁਣ ਆਏ ਆ, ਹੁਣ ਆਏ ਆ ਤੇ ਫਿਰ ਇਹ ਰਾਤ ਨੂੰ ਨਹੀਂ ਸੌਂਦੇ।
ਇਹ ਰਾਤ ਨੂੰ ਵੀ ਮੁਲਾਜ਼ਮ ਨਹੀਂ ਇਹਨਾਂ ਦੇ ਸਹੁਰੇ ਘੁੰਮ ਫਿਰ ਕੇ ਦੇਖਦੇ ਆ ਵੀ ਕਿਹੜਾ ਗਲਤ ਲਗਾ ਤਾਂ ਨਹੀਂ ਰਿਹਾ, ਕੁਛ ਕਰ ਨਹੀਂ ਰਿਹਾ। ਔਰ ਜੇ ਇਹੀ ਟਾਈਮ ਟੂ ਟਾਈਮ ਆਪਣੀ ਬੀਟ ਨਿਰੰਤਰ ਰੱਖਣ ਤੇ ਉਹ ਸਭ ਚੀਜ਼ਾਂ ਜਿਹੜੀਆਂ ਉਹ ਮੇਨਟੇਨ ਔਰ ਸਹੀ ਤਰੀਕੇ ਨਾਲ ਰਹਿ ਸਕਦੀਆਂ। ਲੇਕਿਨ ਉਹ ਹੁੰਦਾ ਜਦੋਂ ਸਖਤੀ ਹੁੰਦੀ ਆ ਤੇ ਇਹ ਵੀ ਮਤਲਬ ਕਿ ਲਾਭ ਲਸ਼ਕਰ ਲੈ ਕੇ ਤੁਰ ਪੈਂਦੇ ਆ, ਜਦੋਂ ਸਖਤੀ ਹੁੰਦੀ ਨਹੀਂ ਇਹ ਵੀ ਸੋ ਜਾਂਦੇ ਆ। ਤੇ ਵੈਂਡਰਸ ਨੂੰ ਤਾਂ ਵੈਸੇ ਹੀ ਹੁੰਦਾ ਹੈਗਾ ਕਿ ਚੱਲ ਯਾਰ ਮੇਰਾ ਕੰਮ ਥੋੜ੍ਹਾ ਹੋਰ ਵੱਧ ਲਵਾਂ ਤਾਂ ਹੋਰ ਵਧੀਆ ਹੋ ਜਾਊਗਾ। ਬਸ ਇਸੇ ਤਰੀਕੇ ਇਹੀ ਕਸ਼ਮਕਸ਼ ਜਿਹੜੀ ਆ ਉਹ ਪਿਛਲੇ ਪਝੱਤਰ ਸਾਲ ਤੋਂ ਅਸੀਂ ਦੇਖਦੇ ਆ ਰਹੇ ਹਾਂ।
ਭਗਵਾਨ ਵਾਲਮੀਕੀ ਚੌਂਕ ਦੀ ਮੈਂ ਗੱਲ ਕਰਦਾ, ਭਗਵਾਨ ਵਾਲਮੀਕੀ ਚੌਂਕ ਦੇ ਵਿੱਚ ਕਈ ਦੁਕਾਨਦਾਰ ਹੈ। ਦੁਕਾਨਦਾਰਾਂ ਨੇ ਕਿੰਨੀਆਂ ਕਿੰਨੀਆਂ ਡੰਮੀਆਂ ਜਿਹੜੀਆਂ ਹੁੰਦੀਆਂ ਬਾਹਰ ਦੁਕਾਨ ਦੇ ਰੱਖੀਆਂ ਹੁੰਦੀਆਂ।
ਦੇਖੋ, ਇਹ ਮੈਂ ਅੱਗੇ ਵੀ ਤੁਹਾਡੀ ਜਦੋਂ ਨਹੀਂ ਵੀ ਚੱਲ ਰਿਹਾ ਸੀ ਕੈਮਰਾ, ਮੈਂ ਉਸ ਵੇਲੇ ਵੀ ਕਿਹਾ ਸੀਗਾ ਜੋ ਗਲਤ ਹੈ ਉਹ ਬਿਲਕੁਲ ਗਲਤ ਹੈ। ਹੁਣ ਗਲਤ ਦੀ ਆਪਾਂ ਪਰਿਭਾਸ਼ਾ ਕੀ ਹੈ, ਡੈਫੀਨੇਸ਼ਨ ਕੀ ਹੈ, ਗਲਤ ਕੀ ਹੈ? ਮੇਰੇ ਨਜ਼ਰ ਦੇ ਵਿੱਚ ਗਲਤ ਦੀ ਪਰਿਭਾਸ਼ਾ ਇਹ ਕਿ ਜਿਹਦੇ ਕੋਲ ਤਾਂ ਹੈਗਾ ਸਾਧਨ, ਜਿਹਦੇ ਕੋਲ ਕਰੋੜ ਦੀ ਦੁਕਾਨ ਆ ਜਾਂ ਪੰਜ ਕਰੋੜ ਦੀ ਦੁਕਾਨ ਆ, ਉਹ ਫਿਰ ਵੀ ਰੱਜ ਨਹੀਂ ਉਹਨੂੰ, ਉਹ ਫਿਰ ਵੀ ਆਪਣੀਆਂ ਦਸ ਦਸ ਫੁੱਟ ਦੀਆਂ ਡੰਮੀਆਂ ਅੱਗੇ ਰੱਖ ਕੇ ਆਪਣਾ ਕਾਰੋਬਾਰ ਸੋਚਦਾ ਵੀ ਮੇਰਾ ਕਾਰੋਬਾਰ ਬਹੁਤ ਹੈ, ਵੱਧ ਸਕਦਾ, ਉਹ ਕਰਦਾ। ਉਹ ਰੋਂਗ ਹੈ, ਉਹ ਗਲਤ ਹੈਗਾ ਆ, ਉਹਨੂੰ ਨਹੀਂ ਕਰਨਾ ਚਾਹੀਦਾ। ਇੱਕ ਬੰਦਾ ਕਾਰ ਲੈ ਕੇ ਜਾ ਰਿਹਾ, ਉਹਨੂੰ ਲੱਗਦਾ ਵੀ ਆਹ ਸੜਕ ਤੇ ਯਾਰ ਪਾਰਕਿੰਗ 'ਚ ਕੀ ਖੜ੍ਹੀ ਕਰਨੀ, ਇਹਨੂੰ ਇੱਦਾਂ ਹੀ ਖੜ੍ਹੀ ਕਰਾਂ ਅਤੇ ਜਾ ਕੇ ਸ਼ੋਪਿੰਗ ਕਰ ਲਵਾਂ, ਉਹ ਵੀ ਗਲਤ ਹੈਗਾ। ਹਾਂ, ਇੱਕ ਰੇਹੜੀ ਵਾਲਾ ਜਿਹਦੇ ਕੋਲ ਸਾਧਨ ਹੀ ਨਹੀਂ ਹੈਗਾ, ਜਿਹਦੇ ਕੋਲ ਕੋਈ ਦੁਕਾਨ ਨਹੀਂ ਹੈਗੀ, ਜਿਹਦੇ ਕੋਲ ਇੱਕ ਰੋਜੀ ਰੋਟੀ ਕਮਾਉਣ ਦਾ ਸਿਰਫ ਤੇ ਸਿਰਫ ਇੱਕੋ ਹੀ ਜ਼ਰੀਆ ਆ ਕਿ ਮੈਂ ਲਗਾਉਣਾ ਆ ਅਤੇ ਆਪਣੇ ਬੱਚਿਆਂ ਨੂੰ ਪਾਲਣਾ ਹੈਗਾ, ਉਹ ਜੇ ਅਗਰ ਕਰਦਾ ਆ ਉਹ ਉਦੋਂ ਗਲਤ ਹੁੰਦਾ ਜਦੋਂ ਬਹੁਤ ਖਿਲਾਰਾ ਪਾਉਂਦਾ। ਜੇ ਵਿਵਸਥਿਤ ਤਰੀਕੇ ਨਾਲ ਲਾ ਰਿਹਾ ਤਾਂ ਗਲਤ ਨਹੀਂ ਹੈਗਾ।
ਪੁਲਿਸ ਕਮਿਸ਼ਨਰ ਦਾ ਕੰਮ ਹੁੰਦਾ ਟ੍ਰੈਫਿਕ ਵਿਵਸਥਾ ਨੂੰ ਸੁਚਾਰੂ ਰੂਪ ਨਾਲ ਚਲਾਉਣ ਵਾਸਤੇ, ਠੀਕ ਹੈ ਜੀ। ਜਿਹੜੇ ਪੁਲਿਸ ਕਮਿਸ਼ਨਰ ਆਪਣਾ ਬਖੂਬੀ ਕੰਮ ਕਰ ਰਹੇ ਨੇ, ਉਹ ਜਿਹੜੇ ਫੁੱਟਪਾਥ ਦੇ ਉੱਤੇ ਦੁਕਾਨਦਾਰ ਬੈਠੇ ਹੋਏ ਨੇ ਉਹਨਾਂ ਨੂੰ ਚੁਕਾ ਰਹੇ ਨੇ, ਜਿਹੜੇ ਲੋਕਾਂ ਨੇ ਫੜੀਆਂ ਲਗਾਈਆਂ ਉਹਨਾਂ ਨੂੰ ਚੁਕਾ ਰਹੇ, ਬਿਲਕੁਲ ਠੀਕ ਕਰ ਰਹੇ ਨਾ?
ਦੇਖੋ, ਗੱਲ ਸਿੱਧੀ ਫਿਰ ਮੁੱਕਦੀ ਹੈ ਕਿ ਜੇ ਕਿਸੇ ਦਾ ਰੋਜ਼ਗਾਰ ਖੋਹ ਰਿਹਾ, ਜੇ ਕਿਸੇ ਦੇ ਘਰ ਦਾ ਚੁੱਲ੍ਹਾ ਆਪਣੇ ਕਮਿਸ਼ਨਰ ਸਾਹਿਬ ਦੇ ਕਰਕੇ ਨਹੀਂ ਬਲ ਰਿਹਾ, ਤੇ ਉਹ ਇਕੱਲਾ ਦੋਸ਼ ਕਮਿਸ਼ਨਰ ਸਾਹਿਬ ਦਾ ਨਹੀਂ ਹੈ, ਅਸੀਂ ਤਾਂ ਸਰਕਾਰ ਨੂੰ ਵੀ ਵਿੱਚੇ ਗਿਣਾਂਗੇ ਵੀ ਸਰਕਾਰ ਨੇ ਤਾਂ ਵਾਅਦਾ ਕੀਤਾ ਸੀ।
ਮਗਰ ਮਗਰ ਪੁਲਿਸ ਪੁਲਿਸ ਕਮਿਸ਼ਨਰ ਦਾ ਕੰਮ ਹੈ ਟ੍ਰੈਫਿਕ ਵਿਵਸਥਾ ਨੂੰ ਕੰਟਰੋਲ ਕਰਨਾ, ਜਗ੍ਹਾ ਦੇਣ ਦਾ ਕੰਮ ਹੈ ਨਗਰ ਨਿਗਮ ਦਾ।
ਫਿਰ ਸਰਕਾਰ ਗੱਲ ਤੇ ਸਰਕਾਰ ਦੀ ਆ ਗਈ ਨਾ। ਅਸੀਂ ਤਾਂ ਸਰਕਾਰ ਨੂੰ ਹੀ ਕਹਿੰਦੇ ਆ ਕਿ ਜੇ ਇਹਦਾ ਮਤਲਬ ਤਾਲਮੇਲ ਹਾਲੇ ਤੱਕ ਕਮਿਸ਼ਨਰ ਸਾਹਿਬ ਦਾ ਤੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਦਾ ਤੇ ਮੌਜੂਦਾ ਸਰਕਾਰ ਦਾ, ਲੋਕਲ ਬੋਡੀ ਮਿਨਿਸਟਰੀ ਦਾ ਹਾਲੇ ਤਾਲਮੇਲ ਨਹੀਂ ਬੈਠਾ ਕਿ ਤੁਸੀਂ ਇੱਕ ਆਰਡਰ ਕਰ ਦਿੱਤਾ ਕਿ ਸੜਕ ਦੇ ਉੱਤੇ ਵੈਂਡਰ ਨਹੀਂ ਹੋਣਾ ਚਾਹੀਦਾ। ਅਸੀਂ ਕਹਿੰਦੇ ਵੈਂਡਰ ਇੱਕੀ ਹਜ਼ਾਰ ਆ, ਤੁਸੀਂ ਕਹਿੰਦੇ ਆ ਕਿ ਅਸੀਂ ਚੁੱਕ ਦੇਣਾ, ਇੱਕ ਇੱਕ ਅਫਸਰ ਕਹਿ ਰਿਹਾ ਚੁੱਕ ਦੇਣਾ, ਸਰਕਾਰ ਕਹਿੰਦੀ ਅਸੀਂ ਭੁੱਖਾ ਨਹੀਂ ਮਰਨ ਦੇਣਾ। ਯਾਰ ਤਾਲਮੇਲ ਤਾਂ ਸਰਕਾਰ ਨੂੰ ਬਿਠਾਉਣਾ ਯਾਰ, ਮੈਂ ਥੋੜ੍ਹੀ ਬਿਠਾਵਾਂਗਾ ਵਿੱਚ ਬੈਠ ਕੇ। ਤਾਲਮੇਲ ਉਹ ਸਰਕਾਰ ਬਿਠਾਵੇ ਕਿ ਹਾਂ ਯਾਰ ਇਹ ਅਸੀਂ ਚੁੱਕਣਾ ਜ਼ਰੂਰੀ ਆ ਕਿਉਂਕਿ ਟ੍ਰੈਫਿਕ ਵਿਵਸਥਾ ਖਰਾਬ ਹੁੰਦੀ ਆ। ਅੱਛਾ, ਇਹਨਾਂ ਦਾ ਰੋਜ਼ਗਾਰ ਬਚਾਉਣਾ ਉਹ ਸਰਕਾਰ ਦੀ ਜ਼ਰੂਰ ਮਤਲਬ ਕੀ ਹੈਗੀ ਆ ਗੱਲਬਾਤ, ਉਹ ਸਰਕਾਰ ਆਪਣਾ ਕੰਮ ਕਰੇ, ਤਾਲਮੇਲ ਬਿਠਾ ਕੇ ਜਿਹੜਾ ਇਹ ਕੰਮ ਹੋਣਾ ਚਾਹੀਦਾ।
ਹਾਂ, ਜਦੋਂ ਦਾ ਸਖਤੀ ਕਰਨੀ ਸ਼ੁਰੂ ਕੀਤੀ ਹੈ, ਤੁਹਾਨੂੰ ਨਹੀਂ ਲੱਗਦਾ ਟ੍ਰੈਫਿਕ ਬਿਲਕੁਲ ਸੁਚਾਰੂ ਰੂਪ ਨਾਲ ਉੱਥੇ ਚੱਲ ਰਹੀ ਹੈ?
ਦੇਖੋ, ਟ੍ਰੈਫਿਕ ਤਾਂ ਹਾਲੇ ਵੀ ਕਈ ਜਗ੍ਹਾ ਤੇ ਆਪਾਂ ਦੇਖਦੇ ਹਾਂ ਬਿਨਾਂ ਇਹਨਾਂ ਤੋਂ ਵੀ, ਕਿਉਂਕਿ ਬਹੁਤ ਜ਼ਿਆਦਾ ਕਾਰਾਂ ਬਹੁਤ ਜ਼ਿਆਦੀਆਂ ਹੋ ਚੁੱਕੀਆਂ। ਪਿਛਲੇ ਟਾਈਮ ਤੋਂ ਅਸੀਂ ਡੇਢ ਦੋ ਸਾਲ ਤੋਂ ਦੇਖਦੇ ਹਾਂ ਕਿ ਈ ਰਿਕਸ਼ਾ ਜਿਹੜਾ ਉਹ ਸਤਾਰਾਂ ਅਠਾਰਾਂ ਹਜ਼ਾਰ ਈ ਰਿਕਸ਼ਾ ਜਲੰਧਰ ਦੇ ਵਿੱਚ ਚੱਲ ਪਿਆ।
ਔਰ ਇੱਕ ਈ ਰਿਕਸ਼ਾ ਬਾਹਰ ਨਿਕਲਦਾ, ਇੱਕ ਬੰਦਾ ਖਰੀਦਦਾ, ਵੀਹ ਪੱਚੀ ਤੀਹ ਹਜ਼ਾਰ ਰੁਪਇਆ ਸਰਕਾਰ ਨੂੰ ਜੀ ਐਸ ਟੀ ਟੈਕਸ ਦੇ ਰੂਪ ਦੇ ਵਿੱਚ ਮਿਲਦਾ, ਨਹੀਂ ਰੋਕ ਰਿਹਾ। ਲੇਕਿਨ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਬਹੁਤ ਵੱਡੀ ਪ੍ਰੋਬਲਮ ਜਿਹੜੀ ਆ ਈ ਰਿਕਸ਼ਾ ਵੀ ਇਹਨਾਂ ਨੂੰ ਫੇਸ ਹੋਣੀ ਹੈ।
ਮਗਰ ਈ ਰਿਕਸ਼ਾ ਨੂੰ ਈ ਰਿਕਸ਼ਾ ਦੇ ਕਾਰਨ ਟ੍ਰੈਫਿਕ ਵਿਵਸਥਾ ਖਰਾਬ ਹੁੰਦੀ ਸੀ। ਰਾਮ ਚੌਂਕ ਤੋਂ ਲੈ ਕੇ ਜੇਲ੍ਹ ਚੌਂਕ ਤੱਕ ਨੋ ਆਟੋ ਜ਼ੋਨ ਬਣਾ ਦਿੱਤਾ।
ਬਿਲਕੁਲ ਸਹੀ ਗੱਲ ਹੈ ਜੀ। ਜੇ ਉਹਨਾਂ ਵਾਸਤੇ ਵਿਵਸਥਿਤ ਕੀਤਾ ਵੀ ਇਹਨਾਂ ਨੂੰ ਵੀ ਇੱਕ ਤਰੀਕੇ ਨਾਲ ਵਿਵਸਥਿਤ ਕਰਕੇ ਕਿਤੇ ਕਿਤੇ ਕੰਮ ਧੰਦਾ ਇਹਨਾਂ ਦਾ ਵੀ ਸੈੱਟ ਕਰ ਦੇਣਾ ਚਾਹੀਦਾ। ਸਾਡੀ ਜਿਹੜੀ ਡਿਮਾਂਡ ਜਿਹੜੀ ਆ, ਉਹ ਸਾਡੀ ਜਿੱਦ ਇਸ ਚੀਜ਼ ਦੀ ਨਹੀਂ ਹੈਗੀ ਕਿ ਜੋ ਅਸੀਂ ਕਰ ਰਹੇ ਹਾਂ ਉਹੀ ਕਰਨਾ। ਸਾਡੀ ਇਹ ਨਹੀਂ ਹੈਗੀ। ਸਾਡੀ ਇਹ ਚੀਜ਼ ਹੈਗੀ ਕਿ ਤਾਲਮੇਲ ਬਿਠਾ ਕੇ ਇੱਕ ਤਰੀਕੇ ਦੇ ਨਾਲ ਕੰਮ ਧੰਦਾ ਕਰ ਲਵੋ। ਜਿਹੜਾ ਬੰਦਾ ਵੀਹ ਵੀਹ ਫੁੱਟ ਖਲਾਰਾ ਪਾਉਂਦਾ ਸੀਗਾ, ਦੋ ਢਾਈ ਫੁੱਟ ਦੇ ਉੱਤੇ ਕੰਮ ਕਰ ਲਵੇ ਔਰ ਇੰਨਾ ਟਾਈਮ ਉਹਨੂੰ ਮਿਲ ਜਾਵੇ ਕਿ ਜਦੋਂ ਸਰਕਾਰ ਕੋਲ ਕੋਈ ਹੋਰ ਸਾਧਨ ਹੋਏਗਾ, ਉਹਨੂੰ ਉਧਰ ਉਧਰ ਐਡਜਸਟ ਕਰ ਦੂ।
ਹਾਂ, ਕਾਰਵਾਈ ਕਰਨ ਤੋਂ ਪਹਿਲਾਂ ਤੁਹਾਨੂੰ ਨੋਟਿਸ ਦਿੱਤਾ ਗਿਆ, ਨੋਟਿਸ ਦੇਣ ਤੋਂ ਬਾਅਦ ਤੁਹਾਡੇ ਤੇ ਐਫ ਆਈ ਆਰ ਲਾਂਚ ਹੋਈਆਂ।
ਬਿਲਕੁਲ ਸਰ, ਤੇ ਜਿਹੜੀ ਜਿਹੜੀ ਐ- ਐ- ਐਂਥੋਨੀ ਬਾਈ ਜੀ, ਇੱਕ ਮਿੰਟ ਰੁਕ ਜਾਓ ਜੀ, ਲਾਈਵ ਚੱਲ ਰਿਹਾ। ਜਿਹੜੀ ਤਾਂ ਐਫ ਆਈ ਆਰ ਦੀ ਗੱਲ ਹੈ ਜੀ, ਉਹ ਟਾਈਮ ਟੂ ਟਾਈਮ ਮੇਰੇ ਖਿਆਲ 'ਚ ਸਵੇਰੇ ਚੌਂਹਠ ਪੈਂਹਠ ਦਾ ਅੰਕੜਾ ਸੀ, ਅੱਜ ਹੋਰ ਵੱਧ ਗਿਆ ਹੋਊਗਾ। ਉਹ ਕਰ ਰਹੇ ਆ, ਉਹਨਾਂ ਦਾ ਕੰਮ ਆ, ਕਰ ਲੈਣ। ਲੇਕਿਨ ਕੱਲ੍ਹ ਤੋਂ ਅਸੀਂ ਕੰਮ ਕਰਨਾ ਹੀ ਨਹੀਂ ਹੈਗਾ। ਅਸੀਂ ਕੋਈ ਫੜੀ ਨਹੀਂ ਲਗਾਵਾਂਗੇ। ਅਸੀਂ ਸਿੱਧਾ ਤੋਂ ਸਿੱਧਾ ਕਾਰਪੋਰੇਸ਼ਨ ਔਰ ਕਮਿਸ਼ਨਰ ਦਫ਼ਤਰ ਜਾ ਕੇ ਅਸੀਂ ਆਪਣੇ ਹੱਕਾਂ ਵਾਸਤੇ ਖੜੇ ਹੋਵਾਂਗੇ ਕਿ ਭਾਈ ਇਹਨਾਂ ਦੀ ਰੋਜੀ ਰੋਟੀ ਕਿੱਦਾਂ ਸੇਫ ਹੋਣੀ ਹੈਗੀ ਆ, ਇਹ ਗਲਤ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਨਾ ਹੋ ਜਾਣ, ਉਹਦਾ ਕੋਈ ਪ੍ਰਬੰਧ ਕਰੋ।
ਹਾਂ, ਇਸ ਗੱਲ ਨੂੰ ਲੈ ਕੇ ਕੋਈ ਵਿਧਾਇਕ ਨਾਲ, ਕੋਈ ਅਫਸਰ ਨਾਲ ਤੁਹਾਡੀ ਗੱਲਬਾਤ ਹੋਈ?
ਰਮਨ ਜੀ ਨਾਲ ਹੋਈ ਹੈ।
ਹੂੰ, ਕੀ ਭਰੋਸਾ ਦਿੱਤਾ ਗਿਆ?
ਉਹ ਕਹਿੰਦੇ ਜੀ ਮੈਂ ਕਿਸੇ ਦੇ ਹੱਕ ਨਹੀਂ ਮਰਨ ਦੇਵਾਂਗਾ, ਇਹ ਗੱਲ ਹੋਈ ਹੈ।
ਹਾਂ, ਤੁਹਾਨੂੰ ਨਹੀਂ ਲੱਗਦਾ ਜੋ ਸੰਡੇ ਬਾਜ਼ਾਰ ਲੱਗਦਾ ਗਲਤ ਤਰੀਕੇ ਨਾਲ ਲੱਗਦਾ?
ਦੇਖੋ, ਸੰਡੇ ਬਾਜ਼ਾਰ ਨੂੰ ਮੈਂ ਹਰ ਵਾਰੀ, ਤੁਸੀਂ ਕਈ ਵਾਰੀ ਆਏ ਆ, ਮੈਂ ਇਹੀ ਕਿਹਾ ਕਿ ਇਹਨੂੰ ਵਿਵਸਥਿਤ ਕਰਨ ਦੀ ਲੋੜ ਹੈਗੀ ਹੈ। ਗਲਤ ਜਾਂ ਸਹੀ ਦਾ ਫੈਸਲਾ ਤੇ ਅਸੀਂ ਉਦੋਂ ਕਰਾਂਗੇ ਜਦੋਂ ਇਹਦੇ ਅਲਟਰਨੇਟ ਕੋਈ ਸਥਾਨ ਦੇਵਾਂਗੇ। ਕੋਈ ਸਥਾਨ ਦੇ ਦੇਣ, ਅੱਠ ਨੌ ਸੌ ਹਜ਼ਾਰ ਵੈਂਡਰ ਹੈਗਾ ਉਸ ਜਗ੍ਹਾ ਦੇ ਉੱਤੇ, ਦੇ ਦੇਣ, ਸਰਕਾਰ ਨੂੰ ਵੀ ਕਮਾਈ ਹੋਵੇ, ਇਹਨਾਂ ਦਾ ਵੀ ਰੋਜ਼ਗਾਰ ਚੱਲਦਾ ਰਹੇ।
ਭਗਵਾਨ ਵਾਲਮੀਕੀ ਚੌਂਕ ਦੇ ਵਿੱਚ ਸੰਡੇ ਬਾਜ਼ਾਰ ਮਾਰਕੀਟ ਹੈ। ਸੰਡੇ ਮਾਰਕੀਟ ਦੇ ਜਿਹੜੇ ਦੁਕਾਨਦਾਰ ਹੈ ਉਹੀ ਬਾਹਰ ਫੜੀਆਂ ਲਾਉਂਦੇ ਆ, ਕਿਆ ਉਹ ਅੰਦਰ ਨਹੀਂ ਲਗਾ ਸਕਦੇ?
ਦੇਖੋ ਜੀ, ਸਾਰੇ ਜਿਹੜੇ ਆ ਦੁਕਾਨਦਾਰ ਫੜੀ ਨਹੀਂ ਲਗਾ ਰਿਹਾ। ਅਗਰ ਤਰੀਕੇ ਨਾਲ ਤੁਸੀਂ ਉੱਥੇ ਸਹੀ ਤਰੀਕੇ ਨਾਲ ਦੇਖੋਗੇ ਤਾਂ ਬਹੁਤ ਲੋਕ ਬਾਹਰੋਂ ਆ ਕੇ ਲਗਾ ਰਹੇ ਹੈਗੇ ਆ। ਕੁਛ ਦੁਕਾਨਦਾਰਾਂ ਦਾ ਡੈੱਡ ਸਟਾਕ ਬਚਿਆ ਹੁੰਦਾ, ਉਹ ਵੀ ਵੇਚ ਰਿਹਾ ਹੈਗਾ। ਪਰ ਬ- ਗੱਲ ਤੇ ਸਾਰੀ ਸਿਸਟਮ ਨੂੰ ਮ- ਪੰਕਜ ਜੀ ਮੇਨਟੇਨ ਕਰਨ ਦੀ ਆ। ਇਹ ਪ- ਚੁੱਕਣਾ ਹੱਲ ਨਹੀਂ ਹੈਗਾ। ਕਿਸੇ ਚੀਜ਼ ਨੂੰ ਮਾਰਨਾ ਜਾਂ ਖਤਮ ਕਰਨਾ ਹੱਲ ਨਾ ਕਦੀ ਸੀ, ਨਾ ਕਦੀ ਹੈ।
ਪਿੱਛੇ ਚਲੇ ਜਾਂਦੇ, ਪੰਜ ਸੱਤ ਸਾਲ ਪਿੱਛੇ ਚਲੇ ਜਾਂਦੇ, ਤੁਹਾਡੇ ਵੱਲੋਂ ਭਗਵਾਨ ਵਾਲਮੀਕੀ ਚੌਂਕ ਦੇ ਵਿੱਚ ਪ੍ਰੋਟੈਸਟ ਕੀਤਾ ਗਿਆ ਕਿ ਜਿਹੜੇ ਸਾਬਕਾ ਵਿਧਾਇਕ ਹੈ ਰਜਿੰਦਰ ਬੇਰੀ, ਉਹਨਾਂ ਨੇ ਤੁਹਾਨੂੰ ਕਿਹਾ ਸੀ ਤੁਹਾਨੂੰ ਇੱਥੋਂ ਸ਼ਿਫਟ ਕਰਕੇ ਅ, ਜਿੱਥੇ ਨਗਰ ਨਿਗਮ ਦਾ ਪਾਰਕਿੰਗ ਹੈ ਉੱਥੇ ਤੁਹਾਨੂੰ ਸ਼ਿਫਟ ਕਰ ਦਿੰਦੇ। ਇੱਦਾਂ ਦੀ ਵੀ ਗੱਲਬਾਤ ਆਈ ਸੀ, ਉਦੋਂ ਤੁਸੀਂ ਮਨਾ ਕਰ ਦਿੱਤਾ ਸੀ।
ਅਸੀਂ ਇਸ ਤਰੀਕੇ ਦੇ ਨਾਲ ਮਨਾ ਨਹੀਂ ਕੀਤਾ ਸੀਗਾ। ਮਨਾ ਕਰਨ ਦਾ ਇਹ ਕਾਰਨ ਸੀਗਾ ਵੀ ਅਸੀਂ ਕਿਹਾ ਸੀ ਵੀ ਜਿਸ ਜਗ੍ਹਾ ਤੇ ਤੁਸੀਂ ਸਾਨੂੰ ਭੇਜਣਾ ਚਾਹੁੰਦੇ ਆ, ਉਹਦੀ ਮਾਰਕੇਸ਼ਨ ਕਰ ਲਓ, ਕਿੰਨੇ ਪਰਸਨ ਉੱਥੇ ਐਡਜਸਟ ਹੋ ਸਕਦੇ ਆ, ਸਾਨੂੰ ਉਹ ਡਾਟਾ ਦੇ ਦਿਓ। ਲੇਕਿਨ ਸਾਨੂੰ ਨਾ ਅੱਜ ਤੱਕ ਡਾਟਾ ਮਿਲਿਆ, ਨਾ ਹੀ ਮਾਰਕੇਸ਼ਨ ਹੋਈ। ਇਸੇ ਕਰਕੇ ਅਸੀਂ ਤਾਂ ਜਾਣਾ ਚਾਹੁੰਦੇ ਹਾਂ, ਹੁਣ ਵੀ ਕਹਿੰਦੇ ਹਾਂ ਵੀ ਜੇ ਕੋਈ ਖੁੱਲ੍ਹੀ ਅੱਛੀ ਜਗ੍ਹਾ ਹੈਗੀ ਆ, ਸਾਨੂੰ ਉੱਥੇ ਐਡਜਸਟ ਕਰ ਦਿਓ, ਅਸੀਂ ਜਾਣ ਨੂੰ ਤਿਆਰ ਹਾਂ। ਸੰਡੇ ਬਾਜ਼ਾਰ ਮੈਂ ਸ਼ਿਫਟ ਕਰਾਂਗਾ, ਕੋਈ ਵਿਰੋਧ ਨਹੀਂ ਕਰੇਗਾ ਸੰਡੇ ਬਾਜ਼ਾਰ ਨੂੰ ਸ਼ਿਫਟ ਹੋਣ ਦਾ। ਦੇਣ ਜਗ੍ਹਾ, ਉਲਟਾ ਕਮਾਈ ਵੀ ਕਰਵਾਵਾਂਗੇ, ਸਰਕਾਰ ਨੂੰ ਪੈਸੇ ਵੀ ਦੇਵਾਂਗੇ, ਸਰਕਾਰ ਨੂੰ ਪੈਸੇ ਵੀ ਦੇਵਾਂਗੇ ਅਸੀਂ।
ਅ,
ਯਾਰ ਕਿਹੜਾ ਨਹੀਂ ਚਾਹੁੰਦਾ ਹੈਗਾ ਕਿ ਇੱਕ ਡਿਗਨਿਟੀ ਦੇ ਨਾਲ, ਇੱਕ ਮਾਨ ਸਤਿਕਾਰ ਦੇ ਨਾਲ ਆਪਣਾ ਕੰਮ ਧੰਦਾ ਕਰੇ? ਕਿਹਦਾ ਦਿਲ ਕਰਦਾ ਹੈ? ਪੜ੍ਹੇ ਲਿਖੇ ਆ ਲੋਕ, ਜਿਹੜੇ ਲੋਕਾਂ ਨੂੰ ਅੱਜ ਸੜਕਾਂ ਦੇ ਉੱਤੇ ਉਜਾੜਿਆ ਜਾ ਰਿਹਾ, ਕੋਈ ਅਨਪੜ੍ਹ ਨਹੀਂ ਹੈ। ਮੈਂ ਖੁਦ ਗ੍ਰੈਜੂਏਸ਼ਨ ਹਾਂ, ਠੀਕ ਹੈ ਨਾ? ਇਹ ਅਸੀਂ ਤਾਂ ਚਲੋ ਇਸ ਦੌਰ ਚੋਂ ਨਿਕਲ ਗਏ ਆ, ਸਾਡੇ ਬੱਚੇ ਵੈਲ ਸੈਟਲ ਹੋ ਗਏ ਆ, ਵਧੀਆ ਤਰੀਕੇ ਨਾਲ ਰੋਜੀ ਰੋਟੀ ਕਮਾ ਰਹੇ ਆ, ਬਟ ਸਾਡੇ ਮਰਮ ਤਾਂ ਇਹਨਾਂ ਲੋਕਾਂ ਵਾਸਤੇ ਸਾਡੇ ਮਨ ਦੇ ਵਿੱਚ ਅੱਜ ਵੀ ਹੈਗਾ ਨਾ ਵੀ ਇਹ ਇਹ ਲੋਕ ਵੀ ਇਹ ਹੌਲੀ ਹੌਲੀ ਤਰੱਕੀ ਕਰਨ।
ਅ, ਜਲੰਧਰ ਦੇ ਪੁਲਿਸ ਕਮਿਸ਼ਨਰ ਨੂੰ ਕਦੋਂ ਮੁਲਾਕਾਤ ਹੋਏਗੀ ਤੁਹਾਡੀ?
ਕੱਲ੍ਹ ਕਰਾਂਗੇ ਜੀ।
ਤੁਹਾਨੂੰ ਲੱਗਦਾ ਹੱਲ ਨਿਕਲੇਗਾ?
ਜ਼ਰੂਰ ਜੀ। ਮੇਰੇ ਖਿਆਲ ਦੇਖੋ ਜੀ, ਇੱਕ ਮਾਨਵਤਾ ਜਿਹੜੀ ਹੁੰਦੀ ਨਾ, ਆਈ ਏ ਆਈ ਪੀ ਐਸ ਅਫਸਰ ਜਿਹੜਾ ਹੁੰਦਾ ਨਾ, ਜਦੋਂ ਉਹਨਾਂ ਦੀ ਇੰਟਰਵਿਊ ਵੀ ਹੁੰਦੀ ਆ ਤੇ ਉਹਨਾਂ ਦੀ ਇੱਕ ਨਾ ਹਲੀਮਤਾ, ਉਹਨਾਂ ਦੇ ਵਿੱਚ ਕਿਸੇ ਦੇ ਪ੍ਰਤੀ ਕਿੰਨੀ ਕੁ ਦਇਆ ਆ, ਉਹ ਵੀ ਇੱਕ ਇੱਕ ਪੈਮਾਨਾ ਹੁੰਦਾ ਆ। ਔਰ ਮੈਨੂੰ ਲੱਗਦਾ ਇਹਨਾਂ ਦੇ ਮਨ ਦੇ ਵਿੱਚ ਦਇਆ ਜ਼ਰੂਰ ਗਰੀਬਾਂ ਵਾਸਤੇ ਹੋਏਗੀ। ਔਰ ਅਸੀਂ ਇਹ ਨਹੀਂ ਅੜਦੇ ਨਹੀਂ ਪਏ ਇਹਨਾਂ ਦੇ ਮੂਹਰੇ, ਅਸੀਂ ਲੜਦੇ ਨਹੀਂ ਪਏ। ਅੱਜ ਆ ਤੁਸੀਂ ਦੇਖ ਰਹੇ ਹੋ ਨਾ, ਕਿਸੇ ਪੋਲੀਟੀਕਲ ਪਾਰਟੀ ਦਾ ਬੰਦਾ ਨਹੀਂ ਮੈਂ ਇੱਥੇ ਵਿੱਚ ਖੜਾ ਕੀਤਾ। ਕਾਰਨ ਕੀ? ਅਸੀਂ ਕੋਈ ਪੋਲੀਟੀਕਲ ਏਜੰਡਾ ਨਹੀਂ ਹੈਗਾ ਸਾਡਾ। ਅਸੀਂ ਇਹਨਾਂ ਨੂੰ ਬਚਾਉਣਾ, ਇਹਨਾਂ ਦੇ ਰੋਜ਼ਗਾਰ ਨੂੰ ਬਚਾਉਣਾ। ਮੇਰੇ ਖਿਆਲ ਕਮਿਸ਼ਨਰ ਸਾਹਿਬ ਸਾਡੀ ਮਦਦ ਕਰਨਗੇ, ਕਾਰਪੋਰੇਸ਼ਨ ਕਮਿਸ਼ਨਰ ਨੂੰ ਵਿੱਚ ਬਿਠਾਣਗੇ, ਐਮ ਐਲ ਏ ਸਾਹਿਬ ਨੂੰ ਵਿੱਚ ਬਿਠਾਣਗੇ, ਐਮ ਪੀ ਸਾਹਿਬ ਨੂੰ ਵਿੱਚ ਬਿਠਾ ਕੇ ਕੋਈ ਨਾ ਕੋਈ ਇਹਨਾਂ ਦੀ ਵਾਸਤੇ ਇੱਕ ਵਧੀਆ ਪਾਲਿਸੀ ਬਣਾ ਦੇਣ, ਗੱਲ ਖਤਮ ਹੋ ਜਾਏਗੀ।
ਇਹ ਸੀ ਸੰਡੇ ਬਾਜ਼ਾਰ ਦੇ ਪ੍ਰਧਾਨ, ਜਿਨ੍ਹਾਂ ਨੇ ਕਿਹਾ ਕੱਲ ਜਲੰਧਰ ਦੇ ਪੁਲਿਸ ਕਮਿਸ਼ਨਰ ਨਾਲ ਮੁਲਾਕਾਤ ਕੀਤੀ ਜਾਏਗੀ। ਮੁਲਾਕਾਤ ਦੇ ਵਿੱਚ ਪੂਰੀ ਉਮੀਦ ਹੈ ਕਿ ਇਹ ਦੁਕਾਨਦਾਰ ਦੇ ਬਾਰੇ ਜਲੰਧਰ ਦੇ ਪੁਲਿਸ ਕਮਿਸ਼ਨਰ ਜ਼ਰੂਰ ਸੋਚਣਗੇ। ਕੈਮਰਾਮੈਨ ਜਤਿਨ ਦੇ ਨਾਲ ਵਿਨੈ ਸ਼ਰਮਾ, Dainik Savera ਟੀਵੀ, ਜਲੰਧਰ।